ਸਵਾਗਤ ਹੈ ਤੁਹਾਡਾ ਸਾਡੇ ਚੈਨਲ education hub ਤੇ। ਭਾਰਤੀਆਂ ਨੇ ਬਣਾਏ ਕਈ ਰਿਕਾਰਡ ਪੈਰਿਸ ਦੋ ਹਜ਼ਾਰ ਚੌਵੀ 'ਚ। ਕਿਸ ਦੇ ਨਾਂ ਰਿਹਾ ਕਿਹੜਾ ਰਿਕਾਰਡ, ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਜਾਣਾਂਗੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤਾਂ ਚਲੋ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਭਾਰਤੀਆਂ ਨੇ ਬਣਾਏ ਕਈ ਰਿਕਾਰਡ। ਨੰਬਰ ਇੱਕ, ਮਨੂ ਭਾਕਰ ਓਲੰਪਿਕ ਦੇ ਇੱਕ ਐਡੀਸ਼ਨ 'ਚ ਦੋ ਤਮਗੇ ਜਿੱਤਣ ਵਾਲੀ ਆਜ਼ਾਦ ਭਾਰਤ ਦੀ ਪਹਿਲੀ ਤਮਗਾਧਾਰੀ ਬਣੀ। ਨੰਬਰ ਦੋ, ਮਨੂ ਭਾਕਰ ਓਲੰਪਿਕ 'ਚ ਤਮਗਾ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਨਿਸ਼ਾਨੇਬਾਜ਼ ਬਣੀ। ਨੰਬਰ ਤਿੰਨ, ਮਨੂ ਭਾਕਰ ਸਰਬਜੋਤ ਸਿੰਘ ਨੇ ਓਲੰਪਿਕ 'ਚ ਭਾਰਤ ਦੀ ਨਿਸ਼ਾਨੇਬਾਜੀ ਟੀਮ ਦਾ ਪਹਿਲਾ ਤਮਗਾ ਜਿੱਤਿਆ। ਨੰਬਰ ਚਾਰ, ਇੱਕੀ ਸਾਲ ਅਤੇ ਚੌਵੀ ਦਿਨਾਂ ਦੀ ਘੱਟ ਉਮਰ ਦਾ ਤਮਗਾ ਅਮਨ ਸਹਿਰਾਵਤ ਇੱਕ ਨਿੱਜੀ ਇਵੈਂਟ 'ਚ ਜੇਤੂ ਬਣਿਆ। ਨੰਬਰ ਪੰਜ, ਮਿਊਨਿਖ ਉੱਨੀ ਸੌ ਬਹੱਤਰ ਤੋਂ ਬਾਅਦ ਪਹਿਲੀ ਵਾਰ ਭਾਰਤ ਨੇ ਪੁਰਸ਼ ਹਾਕੀ 'ਚ ਲਗਾਤਾਰ ਦੋ ਓਲੰਪਿਕ ਤਮਗੇ ਜਿੱਤੇ। ਨੰਬਰ ਛੇ, ਉੱਤਰਾਖੰਡ ਦਾ ਨੌਜਵਾਨ ਸ਼ਟਲਰ ਲਕਸ਼ਯ ਸੈਨ ਸਿੰਗਲਜ਼ ਸੈਮੀਫਾਈਨਲ 'ਚ ਪਹੁੰਚਣ ਵਾਲਾ ਪਹਿਲਾ ਭਾਰਤੀ ਪੁਰਸ਼ ਬੈਡਮਿੰਟਨ ਖਿਡਾਰੀ ਬਣਿਆ। ਨੰਬਰ ਸੱਤ, ਭਾਰਤ ਨੇ ਬਵੰਜਾ ਸਾਲਾਂ 'ਚ ਪਹਿਲੀ ਵਾਰ ਓਲੰਪਿਕ ਖੇਡਾਂ 'ਚ ਪੁਰਸ਼ਾਂ ਦੀ ਹਾਕੀ 'ਚ ਆਸਟ੍ਰੇਲੀਆ ਨੂੰ ਹਰਾਇਆ। ਨੰਬਰ ਅੱਠ, ਨੀਰਜ ਚੋਪੜਾ ਓਲੰਪਿਕ 'ਚ ਦੋ ਤਮਗੇ ਜਿੱਤਣ ਵਾਲਾ ਆਜ਼ਾਦ ਭਾਰਤ ਦਾ ਪਹਿਲਾ ਟਰੈਕ ਅਤੇ ਫੀਲਡ ਐਥਲੀਟ ਬਣਿਆ। ਨੰਬਰ ਨੌ, ਧੀਰਜ ਬੋਮਦੇਵਰਾ ਅਤੇ ਅੰਕਿਤਾ ਭਕਤ ਮਿਸ਼ਰਤ ਟੀਮ ਤੀਰ ਅੰਦਾਜੀ ਮੁਕਾਬਲੇ ਚੌਥੇ ਸਥਾਨ ਤੇ ਰਹੇ, ਤੀਰ ਅੰਦਾਜ਼ੀ 'ਚ ਭਾਰਤ ਦਾ ਸਰਵੋਤਮ ਪ੍ਰਦਰਸ਼ਨ। ਨੰਬਰ ਦਸ, ਮਨਿਕਾ ਬੱਤਰਾ ਓਲੰਪਿਕ ਸਿੰਗਲਜ਼ ਵਰਗ 'ਚ ਪ੍ਰੀ ਕੁਆਟਰ ਫਾਈਨਲ 'ਚ ਪਹੁੰਚਣ ਵਾਲੀ ਪਹਿਲੀ ਭਾਰਤੀ ਟੇਬਲ ਟੈਨਿਸ ਖਿਡਾਰਨ ਬਣੀ। ਦੋਸਤੋ, ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਬਾਰੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ education hub ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਸਾਡੀਆਂ ਵੀਡੀਓ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ।